ਸੋ ਕਹੁ ਟਲ ਗੁਰ ਸੇਵੀ ਜਹਨ ਸਸਾਜ ਸੁਭਾਏ ਦਰਸਨ ਪਰਸਿਆ ਗੁਰੂ ਕਹ ਜਨਮ ਮਰਨ ਦੁਖ ਜਾਏ ਹੋਵ ਸਿਵਤ ਖਸਮ ਦੀ ਨੂਰ ਅਰਸਾ ਕਰਸੋ ਛੱਟੀ ਆ ਤੁਧ ਡਿਠੇ ਸਚੇ ਪਾਤ ਸਾਹ ਮਹਲ ਜਨਮ ਜਨਮ ਦੀ ਕੱਟੀ ਆ ਸੱਜਣ ਸੱਚਾ ਬਾਤ ਸਾਹ تیر ਸਾਦ ਸਾਹ ਜਿਸ ਪਾਸ ਬਹਿਟਿਆ ਸੋਹੀਐ ਸਭਨਾ ਦਾਵੇ ਸਾਹ ਸਤਨਾਮ ਸ਼੍ਰੀ ਵਾਹਿਗੁਰੂ ਸਾਹਿਬ ਜੀ ਤਨਾਸਰੀ ਮਹੱਲਾ ਪਹਿਲਾ ਸ਼ੰਤ ਇੱਕ ਹੰਕਾਰ ਸਤ ਗੁਰ ਪ੍ਰਸਾਦਿ ਤੀਰਥ ਨਾਵਣ ਜਾਓ तीरथ नाम है तीरथ शब्द भी चार अंतर ज्ञान है तीरथ नावण जाओ तीरथ नाम है तीरथ शब्द भी चार अंतर ज्ञान है ਗੁਰ ਗਿਆਨ ਸਾਚਾ ਥਾਨ ਤੀਰਥ 10 ਪੁਰਬ ਸਦਾ ਦਸਾਹਰਾ ਓ ਨਾਮ ਹਰਿ ਕਾ ਸਦਾ ਜਾਚੋ ਦੇਹ ਪ੍ਰਭ ਤਰਣੀ ਤਰਾ ਸੰਸਾਰ ਰੋਗੀ ਨਾਮਦਾਰੂ ਮੈਲ ਲਾਗੇ ਸਚ ਬਿਨਾ ਗੁਰਵਾਕ ਨਿਰਮਲ ਸਦਾ ਚਾਨਣ ਨਿਤ ਸਾਚ ਤੀਰਤ ਮਜਨਾ ਸਾਚ ਨ ਲਾਗੇ ਮੈਲ ਕਿਆ ਮਲ ਤੋਹੀ ਐ ਗੁਣ ਹਾਰ ਪਰੋਏ ਕਿਸ ਕੋ ਰੋਈਆ ਵਿਚਾਰ ਮਾਰ ਤਰ ਤਾਰੈ ਉਲਟ ਜੋਂ ਨਾ ਆਵੇ ਆਪ ਪਾਰਸ ਪਰਮ ਧਿਆਨੀ ਸਾਚ ਸਾਚੇ ਭਾਵੇ ਆਨੰਦ ਅਨ ਦਿਨ ਹਰਖ ਸਾਚਾ ਦੁਖ ਕਿਲ ਵਿਖ ਪਰ ਹਰੇ ਸੱਚ ਨਾਮ ਪਾਇਆ ਗੁਰ ਦਿਖਾਇਆ ਮੈਲ ਨਾਹੀ ਸਚ ਮਨੇ ਸੰਗਤ ਮੀਤ ਮਿਲਾਪ ਪੂਰਾ ਨਾਵੜੋ ਗਾਵ ਗਾਵਣ ਹਾਰ ਸ਼ਬਦ ਸੁਹਾਵੜੋ ਤਾਲਾ ਹੈ ਸਾਚੇ ਮਨ ਸਤਿਗੁਰ ਬਹੁਣ ਦਾਨ ਦਇਆ ਮਤੇ ਧਿਰ ਸੰਗ ਪਾਵ ਸਹਜ ਨਾਵੈ ਵੇਣੀ ਤਾਂ ਸੰਗਮ ਸਤ ਸਤੇ ਆਰਾਧੇ ਕੰਕਾਰ ਸੱਚ ਨਿਤ ਦੇ ਚੜੇ ਸਵਾਇਆ ਗਤ ਸੰਗ ਮੀਤਾ ਸੰਤ ਸੰਗਤ ਘਰ ਨਦਰ ਮੇਲ ਮਿਲਾਇਆ ਕਹਿਣ ਕਹ ਸਭ ਕੋਏ ਕੇਵੜ ਆਖਿਆ ਔ ਮੂਰਖ ਨੀਚ ਆ ਜਾਣ ਸਮਝਾ ਸਾਖੀਆ ਸੱਚ ਗੁਰ ਕੀ ਸਾਖੀ ਅੰਮ੍ਰਿਤ ਭਾਖੀ ਤੇਤ ਮਨ ਮਾਨਿਆ ਮੇਰਾ ਕੂਚ ਕਰ ਹੈ ਆਵਹਿ ਬੇਖਲਾ ਦੇ ਸਬਦ ਸੱਚਾ ਗੁਰ ਮੇਰਾ ਆਖਣ ਟੋਟ ਨਾ ਭਗਤ ਪੰਡਾਰੀ ਬਾਰਪੁਰ ਰਹਿ ਆ ਸੋਈ ਨਾਨਕ ਸੱਚ ਕਾ ਬੇਨਤੀ ਮਨ ਮਾਂਜਾ ਸੱਚ ਸੋਈ ਆਖਣ ਟੋਟਨਾ ਭਗਤ ਭੰਡਾਰੀ ਪਰਪੁਰ ਰਹਿ ਆਸੀ ਨਾਨਕ ਸੱਚ ਕਹਾ ਬੇਨਤੀ ਮਨ ਮਾਜ ਸੱਚ ਸੋਈ ਵਾਹ ਇਹ ਗੁਰਜੀਕਾ ਖਾਲਸਾ ਵਾਹ ਇਹ ਗੁਰਜੀਕੀ ਫਤਿਹ ਤਨਾਸਰੀ ਮਹੱਲਾ ਪਹਿਲਾ ਸ਼ੰਤ ਇਕੂ ਕਾ ਸਤਗੁਰ ਪ੍ਰਸਾਦ ਤੀਰਥ ਨਾਵਣ ਜਾ ਤੀਰਥ ਨਾਮ ਹੈ ਤੀਰਤ ਸ਼ਬਦ ਵਿਚਾਰ ਅੰਤਰ ਗਿਆਨ ਹੈ ਮੂ ਗੁਰੂ ਰੂਪ ਤੇ ਗੁਰੂ ਪਿਆਰੀ ਗੁਰੂ ਸਵਾਰੀ ਗੁਰੂ ਕੀ ਸਾਜੀ ਨਵਾਜੀ ਸਾਧ ਸੰਗਤ ਜੀਓ ਅੱਜ ਦਾ ਇਹ ਪਾਵਨ ਪਵਿੱਤਰ ਹੁਕਮ ਜਗਤ ਗੁਰੂ ਧੰਨ ਸਤਿਗੁਰੂ ਸ੍ਰੀ ਗੁਰੂ ਨਾਨਕ ਦੇਵ ਸੱਚੇ ਪਾਤਸ਼ਾਹ ਜੀ ਦੀ ਪਾਵਨ ਪਵਿੱਤਰ ਅਸਨਾ ਤੋਂ ਉਚਾਰਨ ਹੋਇਆ ਧੰਨ ਸ੍ਰੀ ਰਗ ਅੰਦਰ ਸ਼ੰਤਾਂ ਦੇ ਸਰਲੇਖ ਹੈ ਧੰਨ ਧੰਨ ਸਤਿਗੁਰੂ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀਆਂ ਦੇ ਪਾਵਨ ਪਵਿੱਤਰ ਅੰਗ 687 ਉੱਪਰ ਸੁਭਾਏ ਮਾਨ ਹੈ ਸਤਗੁਰੂ ਜੀ ਕਿਰਪਾ ਕਰਨ ਇਹ ਪਾਵਨ ਹੁਕਮ ਸਾਡੇ ਹਿਰਦੇ ਵਿੱਚ ਵਸੇ ਸਾਡਾ ਗੁਰੂ ਘਰ ਆਇਆ ਗਾਇਆ ਸੁਣਿਆ ਸਫਲ ਹੋ ਜਾਏ ਔਲਾ ਚੁੱਕਾਂ ਦੀ ਖਿਮਾ ਕਰਨੀ ਬਿਲਾਉ ਫਤਿਹ ਜੀ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ